ਮੋੜ ਕੋਈ ਸਲਾਈ ਕਰਦੇ ਆ ਤੇ ਉਹਨੂੰ ਤਰਪਾਈ ਕਰਨੀ ਹੈ ਤਰਪਾਈ ਨੂੰ ਸੁੱਕੇ ਢੰਗ ਨਾਲ ਕਰਨ ਦਾ ਤਰੀਕਾ ਇਹ ਹੈ ਕਿ ਹਮੇਸ਼ਾ ਜਿਹੜਾ ਆਪਾਂ ਨੀਚਲਾ ਪੱਲਾ ਤੇ ਸਾਈਡਾਂ ਦਾ ਇਸ ਤਰ੍ਹਾਂ ਕਰਕੇ ਪ੍ਰੈਸ ਨਾਲ ਮੋੜ ਲਵਾਂਗੇ ਤੇ ਮੋਟਾ ਪਕੀਆ ਕਰਕੇ ਉਹਦੇ ਇਸ ਤਰ੍ਹਾਂ ਕਰਕੇ ਇੱਕ ਮੋਟੀ ਸਲਾਈ ਲਾਓ ਤੇ ਇਸ ਦੇ ਨਾਲ ਜਿਹੜੀ ਬੜੀ ਆਸਾਨੀ ਦੇ ਨਾਲ ਆਪਣੀ ਤਰਪਾਈ ਹੋ ਜਾਣੀ ਤੇ ਦੂਜਾ ਫਾਇਦਾ ਇਹਦਾ ਇਹ ਹੈ ਕਿ ਆਪਣਾ ਪੱਲਾ ਵੀ ਜਿਹੜਾ ਬਿਲਕੁਲ ਵੀ ਉੱਚਾ ਨੀਵਾ ਨਹੀਂ ਹੋਣਾ ਤੇ ਇਹਨਾਂ ਸੈਟ ਕਰਕੇ ਰੱਖ ਕੇ ਉਹਨੂੰ ਪ੍ਰੈਸ ਕਰਨ ਤੋਂ ਬਾਅਦ ਫਿਰ ਉਹਨੂੰ ਮੋٹے ਬੱਖੀਏ ਦੇ ਨਾਲ ਇਦਾਂ ਸਲਾਈ ਲਗਾ ਲਓ ਉਸ ਤੋਂ ਬਾਅਦ ਇਦਾਂ ਸੀ ਆਰਾਮ ਦੇ ਨਾਲ ਜਿਹੜੀ ਤਰਪਾਈ ਕਰ ਸਕਦੇ ਆ ਇਹਦੇ ਨਾਲ ਤਰਪਾਈ ਜਿਹੜੀ ਕਰਨੀ ਬਹੁਤ ਆਸਾਨ ਹੋ ਜਾਂਦੀ ਹੈ ਵੀਡੀਓ ਜੇ ਪਸੰਦ ਆਉਂਦੀ ਹੈ ਪਲੀਜ਼ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਆਹ ਹੈਗਾ ਜਿਹੜਾ ਤਰਪਾਈ ਨੂੰ ਹੰਨ ਸੋਖੇ ਢੰਗ ਨਾਲ ਕਰਨ ਦਾ ਤਰੀਕਾ ਮੈਂ ਹਮੇਸ਼ਾ ਹੀ ਇੱਦਾਂ ਹੀ ਕਰਦੀ ਆਂ ਦੇਖੋ ਅਗਲੇ ਪਿਛਲੇ ਦੋਨੋਂ ਬੱਲਿਆਂ ਦੇ ਜਿਹੜੀ ਇਸ ਤਰ੍ਹਾਂ ਕਰਕੇ ਸਲਾਈ ਲਗਾ ਕੇ ਫਿਰ ਫਟਾ ਪੱਟਣਾ ਜਿਹੜੀ ਆਪਣੀ ਤਰਪਾਈ ਹੋ ਜਾਂਦੀ ਹੈ ਤੇ ਪੱਲਾ ਵੀ ਜਿਹੜਾ ਆਪਣਾ ਉੱਚਾ ਨੀਵਾ ਬਿਲਕੁਲ ਨਹੀਂ ਹੁੰਦਾ ਹੈਗਾ ਆ ਦੇਖੋ ਇਸ ਤਰ੍ਹਾਂ ਕਰਕੇ ਅਸੀਂ ਤਰਪਾਈ ਆਪਣੀ ਕਰ ਲਵਾਂਗੇ ਤੇ ਤੀਸਰਾ ਟਿਪਸ ਹੈਗਾ ਜੀ ਆਪਣੀ ਸਲਾਈ ਮਸ਼ੀਨ ਬਾਰੇ ਕਈ ਵਾਰੀ ਆਪਣੀ ਸਲਾਈ ਮਸ਼ੀਨ ਜਿਵੇਂ ਕਿ ਖਰਾਬ ਹੋ ਜਾਂਦੀ ਹੈ ਤੇ ਧਾਗਾ ਸ਼ੀਟਰਾਂ ਦੇ ਵਿੱਚ ਫਸ ਜਾਂਦਾ ਹੈ ਤੇ ਉਹਦੇ ਨਾਲ ਜਦੋਂ ਅਸੀਂ ਮਿਸਤਰੀ ਨੂੰ ਦਿਖਾਉਂਦੇ ਹਾਂ ਤਕਰੀਬਨ ਕੋਈ ਨਾ ਕੋਈ ਜਿਹੜੀ ਆਪਣੀ ਇਹਦੇ ਵਿੱਚ ਪ੍ਰੋਬਲਮ ਦੱਸ ਦਿੰਦੇ ਔਰ 4-500 ਦੇ ਔਰੇ ਜਿਹੜੇ ਉਹ ਠੀਕ ਕਰਕੇ ਨਹੀਂ ਜਾਂਦੇ ਜੇਕਰ ਛੋਟੀ ਮੋਟੀ ਪ੍ਰੋਬਲਮ ਹੈ ਇਸ ਤਰ੍ਹਾਂ ਕਰਕੇ ਧਾਗਾ ਸ਼ੇਟਲ ਦੇ ਵਿੱਚ ਫਸ ਜਾਵੇ ਤਾਂ ਅਸੀਂ ਉਹਨੂੰ ਖੁਦ ਵੀ ਠੀਕ ਕਰ ਸਕਦੇ ਹਾਂ ਸਭ ਤੋਂ ਪਹਿਲਾਂ ਜਿਹੜਾ ਅਸੀਂ ਰੀਲ ਦਾ ਧਾਗਾ ਤੇ ਨੀਕੇ ਜਿਹੜਾ ਆਪਣੀ ਫਿਰਕੀ ਵੀ ਕੱਢ ਲਵਾਂਗੇ ਤੇ ਹੁਣ ਅਸੀਂ ਆਪਣਾ ਜਿਹੜਾ ਵੀ ਮਸ਼ੀਨ ਦਾ ਤੇਲ ਹੁੰਦਾ ਉਹ ਲੈ ਲੈਣਾ ਸਾਰੇ ਕਿਤੇ ਚੰਗੀ ਤਰ੍ਹਾਂ ਜਿਹੜਾ ਤੇਲ ਅਸੀਂ ਪਾ ਦਵਾਂਗੇ ਇਸ ਤਰ੍ਹਾਂ ਕਰਕੇ ਸ਼ੀਟਲ ਦੇ ਵਿੱਚ ਵੀ ਨੀਚੇ ਤੇਲ ਪਾ ਦੇਣਾ ਤੇ ਅਸੀਂ तकरीबन ਜਦੋਂ ਕੱਪੜੇ ਸਲਾਈ ਕਰਦੇ ਹਾਂ ਇਸ ਤਰ੍ਹਾਂ ਕਰਕੇ ਹੋ ਜਾਂਦੇ ਆ ਛੋਟੀਆਂ-ਮੋਟੀਆਂ ਗਲਤੀਆਂ ਜਾਂ ਮਸ਼ੀਨ ਇੱਕਦਮ ਫੁੱਠੀ ਘੁਮਾ ਦੋ ਤਾਂ ਆਪਣਾ ਜਿਹੜਾ ਸ਼ੀਟਲ ਦੇ ਵਿੱਚ ਧਾਗਾ ਫਸ ਜਾਂਦਾ ਜਾਂ ਫਿਰ ਕਈ ਵਾਰੀ ਸੂਈ ਦੇ ਵਿੱਚ ਕੋਈ ਪ੍ਰੋਬਲਮ ਹੋਵੇ ਤੇ ਇਹਨੂੰ ਅਸੀਂ ਖੁਦ ਹੀ ਠੀਕ ਕਰ ਸਕਦੇ ਆ ਜਿਹੜਾ ਮੈਂ ਸਾਰੇ ਪਾ ਦਿੱਤਾ ਤੇ ਖਾਸ ਕਰਕੇ ਸਟੇਟਲ ਦੇ ਵਿੱਚ نیچے ਜਰੂਰੀ ਆਪਾਂ ਤੇਲ ਪਾਉਣਾ ਜਿਹੜਾ ਤੇ ਹੁਣ ਜਿਹੜਾ ਮਸ਼ੀਨ ਨੂੰ ਆਪਾਂ ਪੁੱਠਾ ਘੁਮਾਉਣਾ ਸ਼ੁਰੂ ਕਰ ਦੇਣਾ ਐਸ ਤਰ੍ਹਾਂ ਕਰਕੇ ਪੁੱਠਾ ਘੁਮਾਵਾਂਗੇ ਐਸ ਤਰ੍ਹਾਂ ਕਰਕੇ ਪੁੱਠਾ ਘੁਮਾਉਣਾ ਜਿਹੜਾ ਆ ਦੇਖੋ बस ਕੁਝ ਨਹੀਂ ਐਸੀ ਕਰਨਾ ਹੈਗਾ ਤਗਮਾਂ ਤੋਂ ਬਾਅਦ ਹੁਣ ਕੋਈ ਵੀ ਅਸੀਂ ਐਕਸਟਰਾ ਕਪੜਾ ਲੈ ਕੇ ਉਤੇ ਸਲਾਈ ਲਗਾਵਾਂਗੇ ਤੇ ਇਹਦੇ ਨਾਲ ਸਲਾਈ ਲਗਾਉਣ ਨਾਲ ਮਤਲਬ ਧਾਗਾ ਨਹੀਂ ਪਾਣਾ ਵੈਸੀ ਮਸ਼ੀਨ ਚਲਾਣੀ ਹੁਣ ਸਿੱਧੀ ਮਸ਼ੀਨ ਚਲਾਵਾਂਗੇ ਤੇ ਆਪਣਾ ਜਿਹੜਾ ਤੇਲ ਹੈ ਬਾਦੂਆ ਕਪੜੇ ਦੇ ਵਿੱਚ ਲੱਗ ਦੂੰਗਾ ਫਿਰ ਅਸੀਂ ਜਿਹੜਾ ਇਹਦੇ ਵਿੱਚ ਕੋਈ ਵੀ ਨਵਾਂ ਸੂਟ ਜਿਹੜਾ ਕਰਕੇ ਸਲਾਈ ਕਰਾਂਗੇ ਆ ਦੇਖੋ ਮਸ਼ੀਨ ਦੀ ਜਿਹੜੀ ਆਵਾਜ਼ ਕਾਫੀ ਬਦਲ ਗਈ ਜਿਹੜਾ ਆਪਣਾ ਧਾਗਾ ਉਹ ਇਸ ਤਰ੍ਹਾਂ ਕਰਕੇ ਆਪਣੇ ਆਪ ਹੀ ਨਿਕਲ ਜਾਂਦਾ ਮਾਦੇ ਸਾਧੇ ਤਰੀਕੇ ਦੇ ਨਾਲ ਅਸੀਂ ਜਿਹੜਾ ਆਪਣੀ ਸਲਾਈ ਮਸ਼ੀਨ ਖੋਦੀ ਠੀਕ ਕਰ ਸਕਦੇ ਆ ਤੇ ਆਪਣੇ ਕਾਫੀ ਸਾਰੇ ਜਿਹੜੇ ਪੈਸੇ ਬਚਾ ਸਕਦੇ ਆ ਤੁਸੀਂ ਵੀ ਜਰੂਰ ਟਰਾਈ ਕਰਿਓ ਤੇ ਮਸ਼ੀਨ ਦੇ ਵਿੱਚ ਜਿਹੜਾ ਮਸ਼ੀਨ ਦਾ ਤੇਲ ਆਂਦਾ ਵਧੀਆ ਉਹ ਵਾਲਾ ਲਿਆ ਕੇ ਰੱਖਣਾ ਤੇ ਉਹਨੂੰ ਸ਼ਿਟਰਲ ਦੇ ਵਿੱਚ ਪਾਓ ਤੋਂ ਬਾਅਦ ਉਹਨੂੰ ਪੁੱਠੀ ਘੁਮਾਣੀ ਸ਼ੁਰੂ ਕਰ ਦਿਓ ਤੇ ਮਸ਼ੀਨ ਆਪਣੀ ਸਹੀ ਰਹੂਗੀ ਤੇ ਹਮੇਸ਼ਾ ਜਦੋਂ ਇੱਕ ਹੈਗਾ ਚੌਥਾ ਟਿਪਸ ਇਹ ਹੈਗੀ ਜਦੋਂ ਵੀ ਆਪਾਂ ਕੱਪੜਾ ਕੋਈ ਸਲਾਈ ਕਰਕੇ ਹਟਦੇ ਆ ਮਸ਼ੀਨ ਆਪਾਂ ਜਿਹੜੇ ਰੋਜ਼ ਰੋਜ਼ ਸਲਾਈ ਨਹੀਂ ਕਰਦੇ ਵੈਸੇ ਕਦੇ-ਕਦੇ ਚਲਾਉਂਦੇ ਆ ਤਾਂ ਉਸ ਤੋਂ ਬਾਅਦ ਮਸ਼ੀਨ ਅਸੀਂ ਐਂਦੀ ਰੱਖ ਦਿੰਦੇ ਆ ਜਾਂ ਉੱਪਰੋਂ ਐਂਦੀ ਢੱਕ ਦਿੰਦੇ ਆ ਮਸ਼ੀਨ ਦੇ ਸਮੇਸ਼ੇ ਜਿਹੜੇ ਆਪਾਂ ਇਹਨਾਂ ਨੂੰ ਪੈਰ ਕਹਿੰਦੇ ਆ ਕੋਈ ਵੀ ਐਕਸਟਰਾ ਕੱਪੜਾ ਲੈ ਕੇ ਇਸ ਤਰ੍ਹਾਂ ਇਹਦੇ ਰੱਖਣਾ ਤਾਂ ਕਿ ਸ਼ਟਰ ਦੇ ਵਿੱਚ ਬਿਲਕੁਲ ਵੀ ਮਿੱਟੀ ਨਾ ਜਾਵੇ ਜਦੋਂ ਵੀ ਧੂੜ ਮਿੱਟੀ ਚੱਲ ਜਾਂਦੀ ਤੇ ਆਪਣੇ ਸ਼ਟਰ ਦੇ ਵਿੱਚ ਫਸ ਜਾਂਦੀ ਉਹ ਨਾਲ ਮਸ਼ੀਨ ਜਿਹੜੀ ਸਾਡੀ ਭਾਰੀ ਹੋ ਜਾਂਦੀ ਹੈ ਚੌਥਾ ਟਿਪਸ ਇਹ ਹੈ ਅੱਜ ਦਾ ਸਲਾਈ ਮਸ਼ੀਨ ਬਾਰੇ ਤੇ ਇੱਕ ਹੈਗਾ ਜੀ ਜਦੋਂ ਵੀ ਆਪਣੇ ਆਪਣੇ ਸਲਾਈਡ ਮਸ਼ੀਨ ਚੱਪਾ ਕਹਿ ਦਿੰਦੇ ਆ ਸਾਡੀ ਮਸ਼ੀਨ ਦਾਣਾ ਦਿੰਦੀ ਹੈ ਜਦੋਂ ਦਾਣਾ ਮਤਲਬ ਜਿਹੜਾ ਤੰਕਾ ਉੱਪਰ ਸਹੀ ਨਹੀਂ ਆਂਦਾ ਉਹਨੂੰ ਅਸੀਂ ਕਹਿੰਦੇ ਹਾਂ ਮਸ਼ੀਨ ਦਾਣਾ ਦਿੰਦੀ ਹੈ ਤੇ ਹਮੇਸ਼ਾ ਜਦੋਂ ਉੱਪਰ ਇਸ ਤਰ੍ਹਾਂ ਕਰਕੇ ਉਹ ਆਵੇ ਪ੍ਰੋਬਲਮ ਤਾਂ ਅਸੀਂ نیچے ਜਿਹੜੀ ਆਪਣੀ ਡੱਬੀ ਹੁੰਦੀ ਹੈ ਡੱਬੀ ਫਿਰ ਕੇ ਕੱਢ ਕੇ ਤੇ ਇਹਨੂੰ ਕੱਸ ਲੈਣਾ ਆਹ ਦੇਖੋ ਕੋਈ ਵੀ ਨੂੰ ਖਾਸ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ ਬਸ ਇਸ ਤਰ੍ਹਾਂ ਕਰਕੇ ਇਹਦੀ ਆਹ ਵਾਲੀ ਫਿਰਕੀ ਕੱਢ ਇਹਦੀ ਆਹ ਵਾਲੀ ਫਿਰਕੀ ਕੱਢ ਕੇ ਫਿਰਕੀ ਦੇ ਨਾਲ ਹੀ ਜੇਕਰ ਸਾਡੇ ਕੋਲ ਕੋਈ ਵੀ ਮਤਲਬ ਕੋਈ ਨਟ ਕੱਸਣ ਵਾਲਾ ਕੋਈ ਵੀ ਹੈ ਨਹੀਂਗਾ ਸੰਦ ਵਗੈਰਾ ਆ ਦੇਖੋ ਇਹਦੇ ਨਾਲ ਹੀ ਇਹਨੂੰ ਥੋੜਾ ਜਿਹਾ ਕੱਸ ਲੈਣਾ ਜੇ ਦਾਣਾ ਉੱਪਰ ਦਿੰਦੀ ਹੈ ਜੇ ਦਾਣਾ ਇਹ ਨੀਚੇ ਆਵੇ ਤਾਂ ਅਸੀਂ ਆਹ ਵਾਲਾ ਜਿਹੜਾ ਤੇ ਆ ਤਾਂ ਹੋ ਗਿਆ ਆਪਣਾ ਆਹ ਵਾਲਾ ਟਿਪਸ ਜੇਕਰ ਵੀਡੀਓ ਪਸੰਦ ਆਨਦੀ ਹੈ ਤੇ ਲਾਈਕ ਕਰਦੇ ਹੋ ਤੇ ਅੱਗੇ ਸ਼ੇਅਰ ਵੀ ਕਰਦੇ ਹੋ ਉੱਥੋਂ ਅਸੀਂ ਜਿਹੜਾ ਕੱਟ ਕਾ ਸਕਦੇ ਆ ਜਾਂ ਥੋੜਾ ਢਿੱਲਾ ਕਰਕੇ ਦੇਖ ਲੈਣਾ ਇਹਨਾਂ ਨਾਲ ਜਿਹੜੇ ਮਸ਼ੀਨ ਦੀ ਦਾਣਾ ਦੇਣ ਦੀ ਪ੍ਰੋਬਲਮ ਹੈ ਬਿਲਕੁਲ ਠੀਕ ਹੋ ਜੂਗੀ ਇੱਕ ਹੈਗਾ ਆਹੀ ਪ੍ਰੋਬਲਮ ਜੇਕਰ ਜਿਹੜਾ ਦਾਣਾ ਜਿਹੜਾ ਨੀਚੇ ਆ ਜਾਵੇ ਤੇ ਨੀਚਲੀ ਜਿਹੜੀ ਆਪਣੀ ਸੀਨ ਸਹੀ ਨਹੀਂ ਆਂਦੀ ਹੈਗੀ ਤੇ ਅਸੀਂ ਆਹ ਵਾਲਾ ਨਟ ਜਿਹੜਾ ਇਹਨੂੰ ਥੋੜਾ ਜਿਹਾ ਕੱਸ ਲਵਾਂਗੇ ਜਾਂ ਇਹਨੂੰ ਥੋੜਾ ਜਿਹਾ ਢਿੱਲਾ ਕਰਕੇ ਦੇਖ ਲੈਣਾ ਕਈ ਵਾਰੀ ਜ਼ਿਆਦਾ ਕੱਸਿਆ ਹੁੰਦਾ ਫਿਰ ਵੀ ਜਿਹੜਾ ਧਾਗਾ ਜ਼ਿਆਦਾ ਖਿੱਚ ਕੇ ਜਾਂਦਾ ਤੇ ਇਹ ਪ੍ਰੋਬਲਮ ਹੋ ਜਾਂਦੀ ਹੈ ਇਦੇ ਨਾਲ ਵੀ ਅਸੀਂ ਆ ਛੋਟੇ ਜਿਹੇ ਤਰੀਕੇ ਦੇ ਨਾਲ ਜਿਹੜੀ ਆਪਣੀ ਸਲਾਈਆਂ ਸਹੀ ਕਰ ਸਕਦੇ ਆ ਤੇ ਆ ਸੀਗੇ ਮੇਰੇ ਛੋਟੇ ਛੋਟੇ ਟਿਪਅੱਜ ਦੇ ਤੇ ਸਲਾਈ ਹਮੇਸ਼ਾ ਸੌਰੀ ਸਲਾਈ ਮਸ਼ੀਨ ਹਮੇਸ਼ਾ ਟੱਕ ਕੇ ਰੱਖਣੀ ਤੇ ਹਮੇਸ਼ਾ ਥੇ ਇਹਦੇ ਪੈਰਾਂ ਦੇ ਵਿੱਚ ਕੋਈ ਵੀ ਐਕਸਟਰਾ ਕਪੜਾ ਜਿਹੜਾ ਜ਼ਰੂਰ ਦੇ ਕੇ ਰੱਖਣਾ ਤੇ ਸਲਾਈ ਦੇ ਮਸ਼ੀਨ ਦੇ ਵਿੱਚ ਬਿਲਕੁਲ ਵੀ ਜਿਹੜਾ ਧੂੜ ਮਿੱਟੀ ਵਗੈਰਾ ਨਹੀਂ ਜਾਣੀ ਚਾਹੀਦੀ ਇਸ ਨਾਲ ਜਿਹੜੀ ਕਦੇ ਵੀ ਆਪਣੀ ਮਸ਼ੀਨ ਖਰਾਬ ਨਹੀਂ ਹੁੰਦੀ ਹੈਗੀ ਤੇ ਕਦੇ-ਕਦੇ ਤੇਲ ਦੇ ਕੇ ਧੁੱਪੇ ਵੀ ਰੱਖ ਦੇਣਾ ਚਾਹੀਦਾ ਤੇ ਆ ਸੀਗੇ ਅੱਜ ਦੇ ਮੇਰੇ ਛੋਟੇ ਛੋਟੇ ਟਿਪ ਉਮੀਦ ਕਰਦੀ ਤੁਹਾਨੂੰ ਪਸੰਦ ਆਏਗੇ ਜੇ ਪਸੰਦ ਆਏ ਤਾਂ ਲਾਈਕ ਸ਼ੇਅਰ ਕਰਦੇ ਹੋ